ਕਣਕ ਦੀ ਫਸਲ ਹੁਣ ਆਪਣੇ ਆਖਰੀ ਪੜਾਵਾਂ ਦੇ ਵਿੱਚ ਪਹੁੰਚ ਚੁੱਕੀ ਆ ਤੇ ਕਿਸਾਨ ਵੀਰ ਇਹ ਦੋ ਚਿੱਤੀ ਦੇ ਵਿੱਚ ਫਸੇ ਹੋਏ ਨੇ ਕਿ ਹੁਣ ਸਪਰੇਅ ਕੀਤੀ ਜਾਵੇ ਕਿ ਨਾ ਕੀਤੀ ਜਾਵੇ। ਬਹੁਤ ਸਾਰੇ ਕਿਸਾਨ ਵੀਰ ਸਪਰੇਅ ਕਰ ਵੀ ਰਹੇ ਆ ਤੇ ਬਹੁਤ ਸਾਰੇ ਹਜੇ ਵੇਟ ਕਰ ਰਹੇ ਆ। ਸੋ ਤੁਸੀਂ ਆਪਣੇ ਫਸਲ ਦਾ ਚੰਗੀ ਤਰ੍ਹਾਂ ਨਿਰੀਖਣ ਕਰਨਾ ਕਿਸਾਨ ਭਰਾਵੋ ਕਿ ਤੁਹਾਡੀ ਫਸਲ ਦੇ ਵਿੱਚ ਕਿਤੇ ਤੇਲਾ ਹੈ ਜਾਂ ਕੋਈ ਫੰਗੀਸਾਈਡ ਅਟੈਕ ਤਾਂ ਨਹੀਂ ਆਇਆ। ਸੋ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਕਿਸਾਨ ਭਰਾਵੋ, ਆਪਣੇ ਖੇਤ ਦਾ ਨਿਰੀਖਣ ਕਰੋ। ਤੇਲੇ ਦਾ ਅਟੈਕ ਹਮੇਸ਼ਾ ਬਾਹਰਲੀ ਸਾਈਡ ਤੋਂ ਸ਼ੁਰੂ ਹੋਵੇਗਾ। ਸੋ ਤੁਹਾਨੂੰ ਬਾਹਰੋਂ ਵੱਟ ਦੇ ਨਾਲ ਹੀ ਇਸ ਚੀਜ਼ ਦਾ ਪਤਾ ਲੱਗ ਜਾਣਾ ਕਿ ਤੁਹਾਡੀ ਕਣਕ ਦੇ ਉੱਪਰ ਤੇਲਾ ਹੈ ਕਿ ਨਹੀਂ ਹੈ। ਛਿੱਟਿਆਂ ਨੂੰ ਚੰਗੀ ਤਰ੍ਹਾਂ ਜਾਂਚ ਕਰੋ। ਛਿੱਟਿਆਂ ਦੇ ਵਿੱਚ ਬਿਲਕੁਲ ਇਹ ਛਿੱਟੇ ਦੀ ਤਰ੍ਹਾਂ ਹੀ ਇਸ ਦਾ ਕਲਰ ਹੁੰਦਾ। ਸੋ ਤੁਸੀਂ ਅਟੈਕ ਤੋਂ ਪੂਰੀ ਚੰਗੀ ਤਰ੍ਹਾਂ ਜਾਣੂ ਰਹੋ। ਬਹੁਤ ਸਾਰੇ ਭਰਾ ਸਪਰੇਆਂ ਕਰ ਰਹੇ ਨੇ ਅਤੇ ਬਹੁਤ ਸਾਰੇ ਹਜੇ ਦੇਖ ਰਹੇ ਨੇ ਕਿ ਲੋੜ ਹੈ ਕਿ ਨਹੀਂ ਹੈ। ਜੇਕਰ ਤਾਂ ਤੁਹਾਡੀ ਫਸਲ ਦੇ ਵਿੱਚ ਤੇਲਾ ਹੈ, ਚੈੱਕ ਕਰੋ ਤਾਂ ਸਪਰੇਅ ਬਹੁਤ ਜ਼ਰੂਰੀ ਹੈ, ਸਪਰੇਅ ਕਰੋ। ਇੱਕ ਤੁਸੀਂ ਦੇਖਣਾ ਗਾ, ਬਹੁਤ ਸਾਰੇ ਵਿੱਚ ਅਟੈਕ ਆ ਰਿਹਾ ਫੰਗੀਸਾਈਡ। ਸੋ ਕਣਕ ਦੇ ਛਿੱਟੇ ਚਿੱਟੇ ਜਿਹੇ ਹੋ ਰਹੇ ਨੇ, ਵਿੱਚ ਦੌਗੀਆਂ ਪੈ ਰਹੀਆਂ ਨੇ ਕਣਕ ਦੇ। ਸੋ ਉਹ ਚੀਜ਼ ਦਾ ਵੀ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ, ਕਿਉਂਕਿ ਫੰਗੀਸਾਈਡ ਕਣਕ ਦੇ ਵਿੱਚ ਹੋਵੇ ਜਾਂ ਨਾ ਹੋਵੇ, ਜੇਕਰ ਉਹਦੇ ਪਹਿਲਾਂ ਆਪਾਂ ਦਵਾਈ ਉਹਦਾ ਸਪਰੇਅ ਕਰਦੇ ਹਾਂ ਤਾਂ ਉਸ ਦਾ ਝਾੜ ਦੇ ਵਿੱਚ ਜ਼ਰੂਰ ਫਾਇਦਾ ਹੋਵੇਗਾ। ਜੇਕਰ ਆਪਾਂ ਨੂੰ ਕਣਕ ਦੇ ਵਿੱਚ ਆਪਾਂ ਨੂੰ ਫੰਗੀਸਾਈਡ ਦਾ ਅਟੈਕ ਆ ਗਿਆ, ਆਪਾਂ ਉਸ ਤੋਂ ਬਾਅਦ ਸਪਰੇਅ ਕਰਦੇ ਹਾਂ ਤਾਂ ਉਹਦਾ ਕਣਕ ਦੇ ਝਾੜ ਦੇ ਵਿੱਚ ਜ਼ਰੂਰ ਉਸ ਚੀਜ਼ ਦਾ ਅਸਰ ਪਵੇਗਾ। ਸੋ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ। ਬਾਕੀ ਉਹ ਤੇਲਾ, ਇਹਦਾ ਅਟੈਕ ਬਾਹਰ ਤੋਂ ਹੁੰਦਾ। ਜੇਕਰ ਤੁਹਾਨੂੰ ਲੱਗਦਾ ਕੋਈ ਸ਼ੱਕ ਹੈ ਤਾਂ ਤੁਸੀਂ ਇਸ ਨੂੰ ਬਾਹਰਲੀ ਸਾਈਡ ਤੋਂ ਚਾਰੋਂ ਔਰ ਆਪਣੇ ਖੇਤ ਦੇ ਵੱਟ ਦੇ ਉੱਪਰ ਦੀ ਹੀ ਸਪਰੇਅ ਲੰਬਾ ਫੁਹਾਰਾ ਕਰਕੇ ਮਾਰ ਸਕਦੇ ਹੋ। ਇਸ ਦੇ ਨਾਲ ਵੀ ਤੁਹਾਡਾ ਫਾਇਦਾ ਹੋਵੇਗਾ। ਜੇਕਰ ਕਣਕ ਦੇ ਵਿੱਚ ਵੜ ਕੇ ਆਪਾਂ ਸਪਰੇਅ ਕਰਦੇ ਹਾਂ ਤਾਂ ਕਣਕ ਮਿੱਧੀ ਦੀ ਆ ਪੈਰਾਂ ਦੇ ਨਾਲ, ਤੇ ਸੋ ਜ਼ਿਆਦਾਤਰ ਦਾ ਅਟੈਕ ਬਾਹਰ ਤੋਂ ਹੁੰਦਾ, ਵਿੱਚ ਤੋਂ ਨਹੀਂ ਹੁੰਦਾ। ਜੇਕਰ ਬਾਹਰ ਤੋਂ ਤੁਹਾਨੂੰ ਦਿਖਾਈ ਦਿੰਦਾ ਤਾਂ ਤੁਸੀਂ ਇਹਦਾ ਸਪਰੇਅ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ।